ਸਤਿਕਾਰਯੋਗ ਹਰ ਸੰਗਤ ਜੀਓ, ਪਰਮਾਤਮਾ ਦੀ ਰਹਿਮਤ ਤੇ ਬਖਸ਼ਿਸ਼ ਦੇ ਸਦਕਾ ਅੱਜ ਇਸ ਚਨਾਹ ਦੇ ਕੰਢੇ ਪਰਮਾਤਮਾ ਦੇ ਤੇ ਉਹਦੇ ਭਗਤਾਂ ਦਾ ਆਉਣਾ ਹੋਇਆ। ਗੁਰਮੁਖੋ, ਹਰ ਬਾਣੀ ਗਵਾਹੀ ਦਿੰਦੀ ਹੈ ਕਿ ਚਨਾਹ ਵੀ ਭਗਤਾਂ ਦੀ ਉਡੀਕ ਦੇ ਵਿੱਚ ਰਹਿੰਦਾ ਹੈ ਕਿ ਕਦੋਂ ਮੇਰੇ ਪਰਮਾਤਮਾ ਦੇ ਭਗਤ ਮੇਰੇ ਕੰਢੇ ਤੇ ਆਉਣ ਤੇ ਮੈਂ ਉਹਨਾਂ ਦੇ ਦਰਸ਼ਨ ਕਰਾਂ। ਇਹ ਵੀ ਗੁਰਮੁਖੋ ਇੱਕ ਭਗਤ ਹੈ ਪਰਮਾਤਮਾ ਦਾ, ਜਿਹੜਾ ਚਾਰ ਯੁੱਗ ਤੱਕ ਪਰਮਾਤਮਾ ਦੀ ਉਡੀਕ ਕਰਦਾ ਰਿਹਾ ਤੇ ਪਰਮਾਤਮਾ ਦੇ ਦਰਸ਼ਨ ਕਰਨ ਨੂੰ ਚਾਰ ਯੁੱਗ ਦੀ ਉਡੀਕ ਲਗਾਈ ਬੈਠਾ ਰਿਹਾ। ਦੁਨਿਆਵੀ ਲੋਕੀ ਵੀ ਕਹਿੰਦੇ ਰਹੇ ਕਿ ਚਨਾਹ ਵੀ ਇੱਕ ਸ਼ਕਤੀ ਹੈ, ਜਿਹਦੇ ਤੇ ਪਰਮਾਤਮਾ ਨੇ ਆ ਕੇ ਮੋਹਰ ਲਗਾਈ ਕਿ ਚਨਾਹ ਪਰਮਾਤਮਾ ਦੀ ਉਡੀਕ ਦੇ ਵਿੱਚ ਸੀ। ਜਿਸ ਵੇਲੇ ਹਰਗੋਬਿੰਦ ਪਾਤਸ਼ਾਹ, ਛੇਵੀਂ ਪਾਤਸ਼ਾਹੀ, ਜਿਨ੍ਹਾਂ ਦਾ ਪਿਛਲਾ ਲੇਖਾ ਤ੍ਰੇਤੇ ਸ਼੍ਰੀ ਰਾਮਚੰਦਰ ਦਾ ਸੀ, ਦੁਆਪਰ ਚ ਆ ਕੇ ਕ੍ਰਿਸ਼ਨ ਮਹਾਰਾਜ ਬਣੇ ਤੇ ਕਲਯੁਗ ਆ ਕੇ ਹਰਗੋਬਿੰਦ ਪਾਤਸ਼ਾਹ ਬਣੇ। ਉਹ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਜਿਨ੍ਹਾਂ ਨੇ ਮਾਤ ਲੋਕ ਚਲਾਈ, ਜਿਸ ਵੇਲੇ ਉਹ ਸ਼੍ਰੀਨਗਰ ਦੀ ਧਰਤੀ ਤੇ ਇੱਕ ਗੁਰਸਿੱਖ ਨੂੰ ਤਾਰਨ ਵਾਸਤੇ ਜਾਣਾ ਸੀ, ਉਹ ਪੰਜਾਬ ਤੋਂ ਆਏ, ਅਖਨੂਰ ਦੇ ਨਾਲ ਚੜ੍ਹਦੇ ਗਰਾਂ ਦੀ ਧਰਤੀ, ਉੱਥੋਂ ਉਹਨਾਂ ਚਨਾਹ ਦਰਿਆ ਨੂੰ ਪਾਰ ਕੀਤਾ। ਉਹ ਘੋੜੇ ਦੇ ਉੱਤੇ ਬਿਰਾਜਮਾਨ ਸਨ ਤੇ ਜਿਸਲੇ ਚਨਾਹ ਨੂੰ ਪਾਰ ਲੱਗੇ ਕਰਨ, ਚਨਾਹ ਉਹਨਾਂ ਨੂੰ ਪਹਿਚਾਣ ਗਿਆ ਕਿ ਇਹ ਸ਼੍ਰੀ ਰਾਮਚੰਦਰ ਹਨ ਤੇ ਉਹਦੇ ਬਾਅਦ ਕ੍ਰਿਸ਼ਨ ਮਹਾਰਾਜ ਤੇ ਹੁਣ ਇਹ ਹਰਗੋਬਿੰਦ ਪਾਤਸ਼ਾਹ ਨੇ। ਚਨਾਬ ਬੇਨਤੀ ਲਗਾ ਕਰਨ ਕਿ ਹੇ ਹਰਗੋਬਿੰਦ ਪਾਤਸ਼ਾਹ, ਮੈਂ ਚਾਰ ਯੁੱਗ ਦੀ ਉਡੀਕ ਲਗਾ ਕੇ ਬੈਠਾ ਹਾਂ, ਮੈਨੂੰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਨਹੀਂ ਹੋਏ, ਤੇ ਮੈਨੂੰ ਦੱਸੋ ਕਿ ਕਦੋਂ ਮੈਨੂੰ ਪਰਮਾਤਮਾ ਦੇ ਦਰਸ਼ਨ ਹੋਣਗੇ, ਕਦੋਂ ਅਕਾਲ ਪੁਰਖ ਦੇ ਦਰਸ਼ਨ ਮੈਨੂੰ ਹੋ ਸਕਦੇ ਨੇ?
ਹਰਗੋਬਿੰਦ ਪਾਤਸ਼ਾਹ ਨੇ ਕਿਹਾ, ਚਨਾਹ, ਛੇਤੀ ਹੀ ਵਕਤ ਆਏਗਾ, ਅਕਾਲ ਪੁਰਖ ਪਰਮਾਤਮਾ ਮਾਤ ਲੋਕ ਦੇ ਵਿੱਚ ਆਪਣੇ ਭਗਤਾਂ ਨੂੰ ਤਾਰਨ ਵਾਸਤੇ ਆਏਗਾ। ਜਿਸ ਵੇਲੇ ਉਹ ਪਰਮਾਤਮਾ ਧਰਤੀ ਤੇ ਆਇਆ, ਉਹ ਤੇਰੇ ਕੰਢੇ ਜ਼ਰੂਰ ਆਏਗਾ, ਉਹ ਤੇਰਾ ਲੇਖਾ ਪੂਰਾ ਕਰੇਗਾ। ਚਨਾਬ ਨੇ ਫਿਰ ਮੰਗ ਮੰਗੀ ਹਰਗੋਬਿੰਦ ਪਾਤਸ਼ਾਹ ਦੇ ਅੱਗੇ। ਚਨਾਬ ਕਹਿਣ ਲੱਗਾ, ਹਰਗੋਬਿੰਦ ਪਾਤਸ਼ਾਹ, ਮੈਨੂੰ ਸਮਾਂ ਦੱਸੋ ਤੇ ਮੈਨੂੰ ਜਗ੍ਹਾ ਦੱਸੋ, ਕਿਉਂਕਿ ਚਨਾਬ ਤੇ ਬਹੁਤ ਲੰਬਾ ਹੈ, ਮਾਨ ਸਰੋਵਰ ਤੋਂ ਨਿਕਲਿਆ ਤੇ ਅਰਬ ਸਾਗਰ ਜਾ ਕੇ ਮਿਲਦਾ ਹੈ। ਚਨਾਬ ਨੇ ਕਿਹਾ ਕਿ ਮੈਨੂੰ ਉਹ ਜਗ੍ਹਾ ਦੱਸੋ ਕਿ ਕਿਸ ਥਾਂ ਤੇ ਅਕਾਲ ਪੁਰਖ ਆਏਗਾ। ਹਰਗੋਬਿੰਦ ਪਾਤਸ਼ਾਹ ਨੇ ਕਿਹਾ, ਚਨਾਬ, ਜਿਹੜਾ ਅੱਜ ਜਿਸ ਪੱਤਣ ਤੇ, ਜਿਸ ਚੜ੍ਹਦੇ ਗਰਾਂ ਦੀ ਧਰਤੀ ਤੇ ਮੈਂ ਅੱਜ ਤੇਰੇ ਨਾਲ ਖੜਾ ਹਾਂ, ਇਸੇ ਧਰਤੀ ਤੇ ਅਕਾਲ ਪੁਰਖ ਆਏਗਾ, ਤੇਰਾ ਲੇਖ ਪੂਰਾ ਕਰੇਗਾ। ਉਹਦੇ ਨਾਲ ਉਹਦੇ ਭਗਤ ਵੀ ਹੋਣਗੇ, ਉਹ ਤੇਰੇ 'ਚ ਨਹਾਣਗੇ, ਤਾਰੀਆਂ ਲਗਾਣਗੇ ਤੇ ਪ੍ਰਮਾਤਮਾ ਕੰਢੇ ਤੇ ਬੈਠ ਕੇ ਸਾਰਾ ਖੇਲ ਦੇਖੇਗਾ। ਤੇ ਉਸ ਵੇਲੇ ਤੂੰ ਜਿਹੜੀ ਮੰਗ ਮੰਗਣੀ ਹੋਈ ਤੇ ਪ੍ਰਮਾਤਮਾ ਤੋਂ ਮੰਗੀਂ। ਗੁਰਮੁਖੋ, ਇਸੇ ਤਰ੍ਹਾਂ ਹੋਇਆ। ਅਕਾਲ ਪੁਰਖ ਪ੍ਰਮਾਤਮਾ ਸੱਚੇ ਪਾਤਸ਼ਾਹ ਜੀ ਜਦੋਂ ਅਖਨੂਰ ਦੇ ਟੂਰ ਤੇ ਆਏ ਤੇ ਮਹਾਰਾਜ ਜੀ ਚਨਾਹ ਦੇ ਕੰਢੇ ਸੰਗਤਾਂ ਨੂੰ ਨਾਲ ਲੈ ਕੇ ਗਏ ਤੇ ਚੜ੍ਹਦੇ ਗਰਾਂ ਦੀ ਉਸ ਧਰਤੀ ਤੇ ਸੱਚੇ ਪਾਤਸ਼ਾਹ ਜੀ ਪੱਤਣ ਤੇ ਖੜੇ ਹੋ ਗਏ, ਭਗਤਾਂ ਵਿੱਚ ਤਾਰੀਆਂ ਲਾਈਆਂ। ਤੇ ਫਿਰ ਚਨਾਹ ਨੇ ਬੇਨਤੀ ਕੀਤੀ ਕਿ ਹੇ ਗੁਰਮੁਖੋ, ਮੇਰੇ ਵੀਰੋ, ਮੈਨੂੰ ਚੁੱਕੋ ਤੇ ਪ੍ਰਭੂ ਦੇ ਚਰਨਾਂ ਦੇ ਉੱਤੇ ਡੋਲ੍ਹੋ ਤੇ ਮੇਰੀ ਆਸ਼ਾ ਪੂਰੀ ਕਰੋ। ਗੁਰਮੁਖਾਂ ਨੇ ਆਪਣੀ ਬੁੱਕਾਂ ਦੇ ਵਿੱਚ ਚਨਾਬ ਨੂੰ ਚੁੱਕਿਆ ਤੇ ਪ੍ਰਮਾਤਮਾ ਦੇ ਚਰਨਾਂ ਤੇ ਡੋਲ੍ਹਿਆ ਤੇ ਪ੍ਰਮਾਤਮਾ ਦੀ ਜਿਹੜੀ ਆਸ ਸੀ ਚਾਰ ਯੁਗਾਂ ਦੀ ਚਨਾਹ ਦੀ, ਉਹ ਪੂਰੀ ਕੀਤੀ। ਇਸੇ ਤਰ੍ਹਾਂ ਦੇ ਗੁਰਮੁਖੋ ਲੇਖ ਚਨਾਹ ਦੇ ਕੰਢੇ ਪ੍ਰਮਾਤਮਾ ਨੇ ਬਹੁਤ ਲਿਖਾਏ। ਪ੍ਰਮਾਤਮਾ ਨੇ ਵਰ ਦਿੱਤਾ। ਚਨਾਹ ਨੇ ਬੇਨਤੀ ਕੀਤੀ ਕਿ ਹੇ ਪ੍ਰਮਾਤਮਾ, ਆਪਣੇ ਭਗਤਾਂ ਨੂੰ ਮੇਰੇ ਕੰਢੇ ਤੇ ਵਸਾਈਂ। ਚਨਾਹ ਨੇ ਕਿਹਾ, ਤੇਰੇ ਦੀਪਕ ਭਗਤ ਮੇਰੇ ਕੰਢੀ ਘਾਟ ਜਗਣ, ਆਰ ਪਾਰ ਕਰਨ ਰੁਸ਼ਨਾਈਆ। ਕਿ ਮਾਤ ਲੋਕ ਦੇ ਵਿੱਚ ਤੇਰੇ ਭਗਤ ਜਿਹੜੇ ਆ, ਉਹ ਮੇਰੇ ਕੰਢੇ ਬਸਣ ਤੇ ਆਰ ਪਾਰ ਤੇਰੇ ਨਾਂ ਦੀ ਰੁਸ਼ਨਾਈ ਕਰਨ। ਉਹ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਇੱਕ ਗੁਰਸਿੱਖ ਸੀ ਹਰਨਾਮ ਸਿੰਘ, ਚੜ੍ਹਦੇ ਗਰਾਂ ਦਾ, ਉਹਦੇ ਘਰ ਜਾ ਕੇ ਮਹਾਰਾਜ ਨੇ ਲੇਖ ਲਿਖਾਇਆ ਕਿ ਇਸ ਹਰਨਾਮ ਸਿੰਘ ਨੂੰ ਮੈਂ ਕਿਉਂ ਚਨਾਹ ਦੇ ਕੰਢੇ ਵਸਾਇਆ। ਇਹ ਚਨਾਹ ਦੀ ਮੰਗ ਸੀ ਕਿ ਇਹਦੇ ਕੰਢੇ ਮੇਰੇ ਭਗਤ ਵਸਣ, ਭਗਤਾਂ ਦੀ ਆਬਾਦੀ ਵਸੇ, ਇਸੇ ਵਾਸਤੇ ਕਿਰਪਾ ਗੁਰਮੁਖੋ ਹੋਈ।
ਜਿੱਥੇ ਸੱਚੇ ਪਾਤਸ਼ਾਹ ਜੀ ਨੇ ਇੱਥੇ ਚਨਾਹ ਦੀ ਬੇਨਤੀ ਤੇ ਭਗਤਾਂ ਦੇ ਵਸਣ ਦੀ ਦਾਤ ਬਖਸ਼ੀ, ਉੱਥੇ ਹੀ ਪ੍ਰਮਾਤਮਾ ਨੇ ਇਹ ਵੀ ਕਿਹਾ ਕਿ ਚਨਾਹ ਦੇ ਆਰ ਪਾਰ ਜਿਹੜਾ ਹੈ ਉਹ ਅੱਗ ਲੱਗੇਗੀ, ਹੱਡੀਆਂ ਜਿਹੜੀਆਂ ਹਨ ਉਹ ਰੁਲਣਗੀਆਂ, ਗਦਰ ਪਏਗਾ, ਸਾਰਾ ਸੰਸਾਰ ਜਿਹੜਾ ਉਹ ਚਨਾਹ ਦੇ ਕੰਢੇ ਅੱਗੇ ਪਿੱਛੇ ਸਾਰਾ ਸੰਸਾਰ ਗਦਾਗਰ ਹੋ ਜਾਏਗਾ, ਗਦਰ ਪੈ ਜਾਏਗਾ। ਉਹ ਵੀ ਟਾਈਮ ਆਏਗਾ ਜਿਹੜੀ ਚਨਾਹ ਦੀ ਝਾੜੀਆਂ ਹਨ ਉਹ ਵੀ ਕੁਰਲਾ ਰਹੀਆਂ ਹਨ ਕਿ ਉਹ ਵਕਤ ਆਏਗਾ ਕਿ ਸੰਸਾਰੀ ਉਹਦੀ ਝਾੜੀਆਂ ਦੇ ਵਿੱਚ ਛਪਣਗੇ, ਤੇ ਉਹ ਝਾੜੀਆਂ ਵੀ ਕੁਰਲਾ ਰਹੀਆਂ ਨੇ ਕਿ ਐਸਾ ਵਕਤ ਇੱਥੇ ਖੇਲ ਹੋਏਗਾ। ਲੇਕਿਨ ਉੱਥੇ ਪ੍ਰਮਾਤਮਾ ਨੇ ਇਹ ਵੀ ਕਿਹਾ ਕਿ ਮੈਂ ਆਪਣੇ ਭਗਤਾਂ ਨੂੰ ਤੱਤੀ ਵਾ ਨਹੀਂ ਲੱਗਣ ਦਿਆਂਗਾ। ਇਹ ਗੁਰਮੁਖੋ, ਜਿਹੜਾ ਪਿਛਲਾ ਦਿਨਾਂ ਤੁਸੀਂ ਖੇਲ ਦੇਖਿਆ, ਇਹ ਬੜੀ ਮਾਮੂਲੀ ਜਿਹੀ ਇੱਕ ਝਲਕ ਪ੍ਰਮਾਤਮਾ ਨੇ ਦਿਖਾਈ। ਤੇ ਮਹਾਰਾਜ ਜੀ ਨੇ ਕਿਹਾ ਸੀ ਕਿ ਜਦੋਂ ਮੇਰਾ ਖੇਲ ਸ਼ੁਰੂ ਹੋਏਗਾ ਤੇ ਮੇਰੇ ਭਗਤਾਂ ਨੇ ਡਰਨਾ ਨਹੀਂ, ਨੱਸਣਾ ਨਹੀਂ, ਘਬਰਾਣਾ ਨਹੀਂ, ਖੁਸ਼ੀ ਮਨਾਉਣੀ ਕਿ ਸਾਡੇ ਸਾਹਿਬ ਦਾ ਖੇਲ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ। ਪਰਮਾਤਮਾ ਦੇ ਬਚਨ ਨੇ ਕਿ ਮੈਂ ਆਪਣੇ ਭਗਤਾਂ ਨੂੰ ਤੱਤੀ ਵਾ ਨਹੀਂ ਲੱਗਣ ਦਿਆਂਗਾ। ਤੇ ਗੁਰਮੁਖੋ, ਪ੍ਰਮਾਤਮਾ ਦੇ ਓਟ ਆਸਰਾ ਤੇ ਵਿਸ਼ਵਾਸ ਰੱਖਿਓ, ਉਹ ਕਦੀ ਤੁਹਾਨੂੰ ਤੱਤੀ ਵਾ ਨਾ ਲੱਗਣ ਦਿਆਂਗਾ। ਅਸੀਂ ਕਹਿੰਦੇ ਹਾਂ ਕਿ ਗੋਲੇ ਪੈ ਜਾਣਗੇ, ਇਸ ਤਰ੍ਹਾਂ ਹੋ ਜਾਏਗਾ। ਗੁਰਮੁਖੋ, ਨਾ ਪ੍ਰਮਾਤਮਾ ਦੇ ਭਗਤ ਤੇ ਆਂਚ ਆਏਗੀ ਤੇ ਨਾ ਹੀ ਪ੍ਰਮਾਤਮਾ ਦੇ ਭਗਤਾਂ ਦੇ ਘਰਾਂ ਤੇ ਕੋਈ ਆਂਚ ਆਏਗੀ। ਪਰਮਾਤਮਾ ਨੇ ਕਿਹਾ ਕਿ ਮੇਰੇ ਭਗਤਾਂ ਦੇ ਜਿੱਥੇ ਘਰ ਹੋਣਗੇ, ਉੱਥੇ ਨਿਸ਼ਾਨ ਸਾਹਿਬ ਝੁੱਲਣਗੇ। ਸਾਰਾ ਸੰਸਾਰ ਕਹੇਗਾ ਕਿ ਇਸ ਘਰਾਂ ਦੇ ਵਿੱਚ ਅਕਾਲ ਪੁਰਖ ਆਇਆ ਸੀ। ਤੇ ਜੇ ਉੱਥੇ ਗੋਲੇ ਪੈ ਕੇ ਭੱਜ ਗਏ ਤੇ ਕੌਣ ਉੱਥੇ ਨਿਸ਼ਾਨ ਸਾਹਿਬ ਝੁਲਾਏਗਾ? ਇਸ ਲਈ ਉਸ ਦੇ ਉੱਤੇ ਓਟ ਆਸਰਾ ਤੇ ਵਿਸ਼ਵਾਸ ਰੱਖੋ। ਕੋਈ ਨੱਸ ਕੇ, ਕੋਈ ਭੱਜ ਕੇ, ਕੋਈ ਛੁਪ ਕੇ ਨਹੀਂ, ਛਾਤੀ ਠੋਕ ਕੇ ਕਹਿਣਾ ਕਿ ਅਕਾਲ ਪੁਰਖ ਮਾਤ ਲੋਕ ਚ ਆਇਆ ਸੀ, ਅਸੀਂ ਉਹਦੇ ਭਗਤ ਹਾਂ। ਉਹ ਇਹ ਉਹਦਾ ਖੇਲ ਹੈ ਜਿਹੜਾ ਇਹ ਅੱਗੇ ਹੋਰ ਵਧਣਾ ਹੈ। ਸਾਰੇ ਸੰਸਾਰ ਦੇ ਵਿੱਚ ਅੱਗ ਲੱਗੇਗੀ। ਅਜੇ ਤੇ ਕੁਝ ਹਜ਼ਾਰਾਂ ਮਿਸਾਈਲਾਂ ਨਹੀਂ ਚੱਲੀਆਂ, ਅਜੇ ਲੱਖਾਂ ਕਰੋੜਾਂ ਚੱਲੀਆਂ ਹਨ, ਲੇਕਿਨ ਜਿਹੜਾ ਉਹਦਾ ਭਗਤ ਹੋਏਗਾ, ਉਹਦੀ ਤੱਤੀ ਵਾ ਨਹੀਂ ਲੱਗ ਸਕਦੀ। ਇਹ ਦਾਸ ਚੰਦ ਲਾਈਨਾਂ ਪੜ੍ਹੇਗਾ। ਜਦੋਂ ਸੱਚੇ ਪਾਤਸ਼ਾਹ ਜੀ ਚਨਾਹ ਦਾ ਕੀ ਕਹਿ ਰਿਹਾ ਹੈ ਚਨਾਹ, 24 ਮੱਘਰ 66 ਸੰਮਤ 11, ਸ਼ਿਵ ਰਾਮ ਦੇ ਗ੍ਰਹਿ ਅਖਨੂਰ, ਜ਼ਿਲ੍ਹਾ ਜੰਮੂ।
ਧਰਨੀ ਕਹੇ ਮੇਰੇ ਉੱਤੇ ਬੇਨਤੀ ਕਰੇ ਚਨਾਹ ਦਾ ਆਬ, ਆਬੇ ਹਯਾਤ ਦੇਣਾ ਖਲਕ ਖੁਦਾਈਆ। ਮਿਹਰਬਾਨ ਮਿਹਰ ਕਰਨੀ ਮਿੱਤਰ ਅਹਿਬਾਬ, ਮਿੱਤਰ ਪਿਆਰੇ ਤੇਰੇ ਹੱਥ ਵਡਿਆਈਆ। ਜਿਸ ਵਿੱਚ ਲੇਖਾ ਰਹੇ ਨਾ ਪੁੰਨ ਸਵਾਬ, ਸ਼ਰਾ ਸ਼ਰਾ ਨਜ਼ਰ ਕੋਇ ਨਾ ਆਈਆ। ਸਤ ਸਤਵਾਦੀ ਤੇਰੀ ਇੱਕ ਅਮਦਾਦ, ਦੂਸਰ ਲੋੜ ਨਾ ਕੋਈ ਰਖਾਈਆ। ਤੂੰ ਨੂਰ ਨੂਰਾਨਾ ਸ਼ਾਹ ਸੁਲਤਾਨਾ, ਮਾਲਕ ਇੱਕ ਵਾਹਿਦ, ਵਾਹ ਵਾਹ ਤੇਰੀ ਵੱਡ ਵਡਿਆਈਆ। ਮੇਰਾ ਲੈਣਾ ਦੇਣਾ ਆਦ ਜੁਗਾਦ ਤੇਰੇ ਨਾਲ ਅਹਿਦ, ਅਹਿਦਨਾਮਾ ਵੇਖਣਾ ਚਾਈਂ ਚਾਈਆਂ। ਉਹ ਵਕਤ ਸੁਹੰਜਣਾ 24 ਮੱਘਰ ਦਾ ਪੁੱਜਿਆ ਸ਼ਾਇਦ, ਭੁਲੇਖਾ ਜਗਤ ਨਾ ਕੋਈ ਰਖਾਈਆ। ਇਹ ਗੁਰਮੁਖੋ, 24 ਮੱਘਰ ਨੂੰ ਸੱਚੇ ਪਾਤਸ਼ਾਹ ਨੇ ਇਹ ਲਿਖਤ ਜਿਹੜੀ ਕਰਾਈ। 23 ਮੱਘਰ ਦੀ ਰਾਤ ਨੂੰ ਮਾਸਟਰ ਕ੍ਰਿਸ਼ਨ ਜੀ, ਉਹਨਾਂ ਦੇ ਗ੍ਰਹਿ ਰਾਤ ਨੂੰ ਮਹਾਰਾਜ ਨੇ ਵਿਹਾਰ ਕੀਤਾ ਤੇ ਸੱਚੇ ਪਾਤਸ਼ਾਹ ਜੀ ਨੇ ਹੁਕਮ ਦਿੱਤਾ ਕਿ ਕੱਲ੍ਹ ਸਵੇਰੇ ਨੌ ਗੁਰਸਿੱਖ ਨੌ ਜਲ ਦੇ ਗਲਾਸ ਚਨਾਹ ਚੋਂ ਭਰਨਗੇ। ਉਹ ਗੁਰਮੁਖੋ, ਫਿਰ 24 ਮੱਘਰ ਨੂੰ ਸਵੇਰੇ ਇਹ ਜਿਹੜਾ ਜਿਸ ਥਾਂ ਤੇ ਅਸੀਂ ਬੈਠੇ ਹਾਂ, ਇਹਦੀ ਬਾਉਂਡਰੀ ਦੇ ਨਾਲ ਇੱਕ ਪੱਤਣ ਹੈ। ਪਹਿਲੇ ਜਿੰਨਾ ਵੀ ਉੱਪਰ ਪਾਣੀ ਨਹੀਂ ਸੀ ਹੁੰਦਾ ਤੇ ਇੱਥੋਂ ਇਸ ਪੱਤਣ ਤੋਂ ਹੀ ਪਾਣੀ ਲੈ ਕੇ ਲੋਕੀ ਉੱਪਰ ਜਾਂਦੇ ਸੀ। ਸੱਚੇ ਪਾਤਸ਼ਾਹ ਨੇ ਇਸ ਪੱਤਣ ਤੋਂ ਨੌ ਗਲਾਸ ਨੌ ਗੁਰਸਿੱਖਾਂ ਤੋਂ ਭਰਾਏ ਤੇ ਸੱਚੇ ਪਾਤਸ਼ਾਹ ਨੇ ਭੇਦ ਖੋਲ੍ਹਿਆ। ਜਦੋਂ ਅਸ਼ਵਮੇਧ ਜੱਗ ਹੋਇਆ ਰਾਜੇ ਬਲ ਦੇ ਦੁਆਰੇ ਤੇ, ਤੇ ਰਾਜੇ ਬਲ ਨੇ ਉਸ ਵੇਲੇ ਚਨਾਹ ਦਾ ਪਾਣੀ ਉੱਥੇ ਮੰਗਵਾਇਆ ਸੀ ਉਹਨਾਂ 36 ਦੇਗਾਂ ਦੇ ਵਿੱਚ ਪਾਉਣ ਵਾਸਤੇ, ਜਿਹੜੇ 36 ਪ੍ਰਕਾਰ ਦੇ ਭੋਜਨ ਰਾਜੇ ਬਲ ਨੇ ਉਸ ਵੇਲੇ ਲੰਗਰ ਤਿਆਰ ਕੀਤਾ ਸੀ। ਉਹ ਜਿਹੜਾ ਜੱਗ ਪੂਰਾ ਨਹੀਂ ਸੀ ਹੋਇਆ, ਉਸ ਜੱਗ ਨੂੰ ਪੂਰਾ ਕਰਨ ਵਾਸਤੇ ਸੱਚੇ ਪਾਤਸ਼ਾਹ ਜੀ ਨੇ ਇਸ ਧਰਤੀ ਨੂੰ ਭਾਗ ਲਗਾਇਆ। ਇਸ ਪੱਤਣ ਤੋਂ ਨੌ ਜਲ ਦੇ ਗਲਾਸ ਚਨਾਹ ਦੇ ਭਰਾ ਕੇ ਉਹ ਹਰ ਭਗਤ ਦੁਆਰ ਜੇਠਵਾਲ ਨੂੰ ਲੇਤੇ। ਉੱਥੇ ਸੱਚੇ ਪਾਤਸ਼ਾਹ ਨੇ ਉਹਨਾਂ ਦਾ ਅੰਮ੍ਰਿਤ ਬਣਾਇਆ ਤੇ ਫਿਰ ਜਿਹੜਾ 36 ਦੇਗਾਂ ਦਾ ਵਿਹਾਰ ਹੋਇਆ, ਜਿਹੜਾ ਲੇਖ ਪੂਰਾ ਕੀਤਾ ਅਸ਼ਵਮੇਧ ਜੱਗ ਦਾ, ਉਸ ਵਿੱਚ ਸੱਚੇ ਪਾਤਸ਼ਾਹ ਨੇ ਪਾ ਕੇ ਤੇ ਉਹਦਾ ਲੇਖ ਪੂਰਾ ਕੀਤਾ, ਉਹ ਵੀ ਇਸ ਧਰਤੀ ਨੂੰ ਮਾਣ ਮਿਲਿਆ ਤੇ ਇੱਥੋਂ ਸੱਚੇ ਪਾਤਸ਼ਾਹ ਨੇ ਨੌ ਗਲਾਸ ਜਿਹੜੇ ਭਰਾਏ।
ਉਹ ਵਕਤ ਸੁਹਾਂਜਣਾ 24 ਮੱਘਰ ਦਾ ਪੁੱਜਿਆ ਸ਼ਾਇਦ, ਭੁਲੇਖਾ ਜਗਤ ਨਾ ਕੋਈ ਰਖਾਈਆ। ਜਿਸ ਵਿੱਚ ਸਤ ਹੁਕਮ ਹੋਣਾ ਰਾਇਜ, ਸੰਦੇਸ਼ਾ ਮਿਲਣਾ ਧੁਰ ਦਰਗਾਹੀਆ। ਭੇਵ ਖੁਲਾਉਣਾ ਆਪਣਾ ਆਪ ਸਹਿਜ, ਮਹਿਬ ਪਰਦਾ ਆਪ ਚੁਕਾਈਆ। ਤੇਰਾ ਲੈਣਾ ਦੇਣਾ ਲੇਖਾ ਹੋਵੇ ਜਾਇਜ਼, ਜਾਇਜ਼ਾ ਲੈਣਾ ਖਲਕ ਖੁਦਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਧਰਨੀ ਕਹੇ ਪ੍ਰਭੂ ਮੇਰੀ ਧਵਲ ਦੀ ਧਾਰ ਵੇਖ ਅਖਨੂਰ, ਨੂਰ ਨੂਰਾਨੇ ਧਿਆਨ ਲਗਾਈਆ।
ਇਹ ਧਰਤੀ ਕਹਿ ਰਹੀ ਹੈ ਇੱਥੇ ਦੀ, ਹੇ ਪ੍ਰਮਾਤਮਾ, ਮੇਰੀ ਇਸ ਅਖਨੂਰ ਦੀ ਧਰਤੀ ਨੂੰ ਦੇਖ।
ਧਰਨੀ ਕਹੇ ਪ੍ਰਭੂ ਮੇਰੀ ਧਵਲ ਦੀ ਧਾਰ ਵੇਖ ਅਖਨੂਰ, ਨੂਰ ਨੂਰਾਨੇ ਧਿਆਨ ਲਗਾਈਆ। ਤੂੰ ਸਰਬ ਕਲਾ ਭਰਪੂਰ, ਬੇਪਰਵਾਹ ਬੇਪਰਵਾਹੀ ਵਿੱਚ ਸਮਾਈਆ। ਤੇਰੇ ਸ਼ਬਦ ਨਾਦ ਦੀ ਤੂਰ, ਧੁਰੀਆਂ ਤੋਂ ਬਾਹਰ ਢੋਲੇ ਰਹੀ ਗਾਈਆ। ਮੇਰੀ ਆਸ਼ਾ ਮਨਸਾ ਪੂਰੀ ਕਰਨੀ, ਮੇਰੇ ਮਾਲਕ ਹੱਕ ਹਜੂਰ। ਹਜ਼ਰਤਾਂ ਦੇ ਹਜ਼ਰਤ ਤੇਰੀ ਓਟ ਤਕਾਈਆ।
ਇਹ ਗੁਰਮੁਖੋ ਜਿਹੜੀ ਪਰਮਾਤਮਾ ਦੀ ਖੇਡ ਹੋਈ ਤੇ ਜਿਹਦੇ ਤੁਸੀਂ ਸਾਰੇ ਭਗਤ ਗਵਾਹ ਬਣੇ, ਉਹਦੇ ਬਾਰੇ 'ਚ ਇਹ ਧਰਤੀ ਕਹਿ ਰਹੀ ਹੈ ਕਿ ਅਕਾਲ ਪੁਰਖ ਪਰਮਾਤਮਾ ਇਸ ਧਰਤੀ ਤੇ ਆਇਆ, ਇਸ ਧਰਤੀ ਨੂੰ ਮਾਣ ਦਿੱਤੇ, ਚਨਾਬ ਦੀ ਆਸ਼ਾ ਪੂਰੀ ਕੀਤੀ, ਭਗਤਾਂ ਨੂੰ ਸਾਜਿਆ ਨਵਾਜਿਆ ਤੇ ਆਪਣਾ ਨਾਮ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਇਜਾਜ਼ਤ ਦਿੱਤਾ। ਇਹ ਗੁਰਮੁਖੋ ਬਹੁਤ ਵੱਡੀ ਰਹਿਮਤ ਜਿਹੜੀ ਹੈ, ਉਹ ਪਰਮਾਤਮਾ ਨੇ ਕਿਰਪਾ ਕਰਕੇ ਸਾਰੇ ਭਗਤਾਂ ਦੀ ਕੀਤੀ। ਬਾਣੀ ਪੜ੍ਹਦਿਆਂ, ਬਚਨ ਕਰਦਿਆਂ ਦਾਸ ਤੋਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਨੇ, ਜਿਨ੍ਹਾਂ ਲਈ ਦਾਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਪਾਸੋਂ ਤੇ ਸਾਰੀ ਸੰਗਤ ਕੋਲੋਂ ਮਾਫੀ ਦਾ ਜਾਚਕ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।